ਕਿਉਂਕਿ ਦਰਸ਼ਨਾਂ ਦੀ ਪਿਆਸ ਤਾਂ ਉੱਥੇ ਹੀ ਪੈਦਾ ਹੋਵੇਗੀ ਜਿੱਥੇ ਸਾਨੂੰ ਇਸ ਵਿਛੋੜੇ ਦਾ ਅਹਿਸਾਸ ਹੋਏਗਾ ਕਿ ਇਹ ਜੀਵ ਆਤਮਾ ਪਰਮਾਤਮਾ ਤੋਂ ਵਿਛੜੀ ਹੋਈ ਹੈ। ਜਿੱਥੇ ਜੀਵ ਆਤਮਾ ਤੇ ਪਰਮਾਤਮਾ ਦੇ ਵਿਛੋੜੇ ਦਾ ਹੀ ਕੋਈ ਅਹਿਸਾਸ ਨਹੀਂ, ਉੱਥੇ ਭਗਤ ਫਰੀਦ ਸਾਹਿਬਾਨ ਜੀ ਕਹਿੰਦੇ, ਫਰੀਦਾ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੈ, ਸੋ ਤਨ ਜਾਣ ਮਸਾਣ। ਭਗਤ ਫਰੀਦ ਸਾਹਿਬਾਨ ਜੀ ਕਹਿੰਦੇ, ਜਿਸ ਤਨ ਦੇ ਅੰਦਰ ਰੱਬ ਜੀ ਦਾ ਵਿਛੋੜਾ ਨਹੀਂ ਹੈਗਾ, ਉਹ ਤਨ, ਉਹ ਸਰੀਰ ਸਰੀਰ ਨਹੀਂ, ਉਹ ਤਾਂ ਮੜ੍ਹੀਆਂ ਮਸਾਣਾਂ ਦੀ ਤਰ੍ਹਾਂ ਉਜਾੜ ਹੈ, ਉਹ ਤਾਂ ਕਬਰਾਂ ਦੀ ਤਰ੍ਹਾਂ ਉਜਾੜ ਹੈ। ਮਨ ਵਿੱਚ ਝਾਤ ਮਾਰੀਏ, ਕਿਹਦਾ ਕਿਹਦਾ ਸਰੀਰ ਕਬਰਾਂ ਬਣਿਆ ਪਿਆ ਹੈ, ਕਿਹਦਾ ਕਿਹਦਾ ਸਰੀਰ ਉਜਾੜ ਬਣਿਆ ਪਿਆ ਹੈ। ਕਿਉਂਕਿ ਰੱਬ ਜੀ ਦੇ ਵਿਛੋੜੇ ਦਾ ਅਹਿਸਾਸ ਹੋਏਗਾ ਤਾਂ ਹੀ ਇੱਕ ਦਰਸ਼ਨਾਂ ਦੀ ਆਸ ਮਿਲੇਗੀ। ਤੇ ਅਸੀਂ ਵੀ ਭਗਤ ਫਰੀਦ ਜੀ ਤੋਂ ਸੇਧ ਲਵਾਂਗੇ ਤੇ ਆਖਾਂਗੇ, ਫਰੀਦਾ ਕਾਂਗਾ ਕਰੰਗ ਢਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹਿਓ, ਪਿਰ ਦੇਖਣ ਕੀ ਆਸ। ਫਿਰ ਤਾਂ ਸਾਡਾ ਹਰ ਇੱਕ ਸਾਹ ਇੱਕ ਆਸ ਜਗਾਏਗਾ ਕਿ ਮੈਨੂੰ ਮੇਰੇ ਮਾਲਕ ਦੀ ਆਸ ਹੈ, ਇੱਕ ਨਾ ਇੱਕ ਦਿਨ ਜ਼ਰੂਰ ਮੇਰਾ ਮਾਲਕ ਆ ਕਰਕੇ ਮੇਰੀ ਪੁਕਾਰ ਸੁਣੇਗਾ, ਮੈਨੂੰ ਦਰਸ਼ਨ ਦਿਦਾਰੇ ਦੇਵੇਗਾ। ਭਗਤ ਕਬੀਰ ਸਾਹਿਬਾਨ ਜੀ ਕਹਿੰਦੇ, ਕਬੀਰ ਕੇਸੋ ਕੇਸੋ ਕੂਕੀਐ, ਕਬਹੂ ਕੇ ਸੁਣੇ ਪੁਕਾਰ। ਜੇਕਰ ਤੂੰ ਇਸੇ ਤਰ੍ਹਾਂ ਉੱਚੀ ਉੱਚੀ ਰੱਬ ਨੂੰ ਪੁਕਾਰਦਾ ਰਹੇਂਗਾ, ਰੱਬ ਦੇ ਦਰਸ਼ਨਾਂ ਦੀ ਪਿਆਸ ਦਾ ਅਹਿਸਾਸ ਕਰਦਾ ਰਹੇਂਗਾ, ਤੇ ਇੱਕ ਨਾ ਇੱਕ ਦਿਨ ਰੱਬ ਨੂੰ ਆਉਣਾ ਹੀ ਪੈਣਾ ਤੈਨੂੰ ਦਰਸ਼ਨ ਦੇਣ ਵਾਸਤੇ। ਇੱਕ ਛੋਟਾ ਜਿਹਾ ਬੱਚਾ ਹੈ, ਮਤਲਬ ਬੱਚਾ ਕੁਝ ਕੁ ਮਹੀਨਿਆਂ ਦਾ, ਤੇ ਉਹਦਾ ਨਾਮਕਰਨ ਕਰ ਦਿੱਤਾ ਜਾਂਦਾ, ਨਾਮ ਰੱਖ ਦਿੱਤਾ ਜਾਂਦਾ ਹੈ। ਸਾਰੇ ਸਾਕ ਸੰਬੰਧੀ, ਰਿਸ਼ਤੇਦਾਰ, ਆਂਢ ਗੁਆਂਢ ਦੇ ਲੋਕ ਜਦੋਂ ਆਉਂਦੇ ਆ, ਮਾਂ ਪਿਓ ਤੋਂ, ਪਰਿਵਾਰਕ ਜੀਵਾਂ ਤੋਂ ਬੱਚੇ ਦਾ ਨਾਮ ਪੁੱਛਦੇ ਆ, ਫਿਰ ਬੱਚੇ ਦਾ ਨਾਮ ਪੁਕਾਰਦੇ ਆ। ਉਹ ਕੁਝ ਕੁ ਮਹੀਨਿਆਂ ਦਾ ਬੱਚਾ ਆਪਣੇ ਨਾਮ ਦੀ ਆਵਾਜ਼ ਜਿਸ ਦਿਸ਼ਾ ਵਿੱਚੋਂ ਸੁਣਦਾ ਹੈ, ਉਸੇ ਦਿਸ਼ਾ ਵੱਲ ਆਪਣਾ ਧਿਆਨ ਕੇਂਦਰਿਤ ਕਰ ਲੈਂਦਾ ਹੈ ਕਿ ਉਹਦਾ ਨਾਮ ਪੁਕਾਰਿਆ ਜਾ ਰਿਹਾ ਹੈ, ਉਹਦਾ ਨਾਮ ਸੱਦਿਆ ਜਾ ਰਿਹਾ ਹੈ। ਪਿਆਰਿਓ, ਇੱਕ ਬੱਚਾ ਨਾਮ ਪੁਕਾਰਨ ਤੇ ਧਿਆਨ ਨਾਮ ਪੁਕਾਰਨ ਵਾਲੇ ਵੱਲ ਕਰ ਲੈਂਦਾ, ਤੇ ਜੇ ਰੱਬ ਦਾ ਨਾਮ ਜਪੀਏ ਤੇ ਰੱਬ ਸਾਡੇ ਵੱਲ ਕਿਉਂ ਨਹੀਂ ਧਿਆਨ ਕਰੇਗਾ? ਇਸ ਕਰਕੇ ਜੇ ਸਾਡੇ ਜੀਵਨ ਵਿੱਚ ਇੱਕ ਕਸ਼ਿਸ਼ ਬਣ ਜਾਵੇ ਕਿ ਮੈਂ ਵੀ ਰੱਬ ਜੀ ਦੇ ਦਰਸ਼ਨ ਕਰਕੇ ਆਪਣਾ ਇਹ ਜਨਮ ਸਫਲ ਕਰਨਾ ਹੈ, ਤਾਂ ਰੱਬ ਜੀ, ਗੁਰੂ ਸਾਹਿਬਾਨ, ਪ੍ਰਮਾਤਮਾ ਜੀ ਸਾਡੇ ਤੇ ਜ਼ਰੂਰ ਤਰਸ ਕਰਨਗੇ। ਇਸ ਕਰਕੇ ਸਾਡਾ ਵੀ ਇਹ ਜੀਵਨ ਪਰਪੱਕ ਹੋ ਜਾਵੇ ਕਿ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਸਾਡਾ ਇੱਕ ਵੀ ਸਾਹ ਰੱਬੀ ਯਾਦ ਤੋਂ ਬਿਨਾਂ ਨਾ ਜਾਵੇ।
ਸਾਡਾ ਇੱਕ ਵੀ ਸਵਾਸ ਪਾਵਨ ਬਾਣੀ ਦੇ ਸਿਧਾਂਤ ਨੂੰ ਕਮਾਉਣ ਤੋਂ ਬਿਨਾਂ ਖਾਲੀ ਨਾ ਜਾਵੇ। ਫਿਰ ਅਸਲੀਅਤ ਵਿੱਚ ਅਸੀਂ ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰ ਲਏ ਹੈ। ਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ ਦਾ ਸਿਧਾਂਤ ਹੀ ਇਹ ਹੈ। ਗੁਰੂ ਸਾਹਿਬਾਨ ਜੀ ਕਹਿੰਦੇ ਕਿ ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸੱਚ ਇਹ ਹੈ, ਜਿੱਥੇ ਸਤਿਗੁਰਾਂ ਨੇ ਮਨ ਦੇ ਅੰਦਰ ਦਰਸ਼ਨਾਂ ਦੀ ਤਾਂਘ ਜਾਗਰਤ ਕਰਨ ਦੀ ਸਾਨੂੰ ਸਿੱਖਿਆ ਸਿਧਾਂਤ ਬਖਸ਼ਿਸ਼ ਕੀਤਾ, ਉੱਥੇ ਸਤਿਗੁਰਾਂ ਨੇ ਦਰਸ਼ਨਾਂ ਦੀ ਪਰਿਭਾਸ਼ਾ ਵੀ ਸਮਝਾ ਦਿੱਤੀ ਹੈ ਕਿ ਅਸਲੀਅਤ ਵਿੱਚ ਦਰਸ਼ਨ ਹੁੰਦੇ ਕੀ ਹੈ, ਜਾਂ ਦਰਸ਼ਨ ਕਰਨੇ ਕਿਵੇਂ ਹੈ, ਜਾਂ ਦਰਸ਼ਨ ਕਹਿੰਦੇ ਕਿਹਨੂੰ ਆ। ਇਸ ਕਰਕੇ ਸਤਿਗੁਰੂ ਕਹਿੰਦੇ ਸਾਰਾ ਸੰਸਾਰ ਜਿੰਨਾ ਵੀ ਰੱਬ ਜੀ ਦੇ ਦੁਆਰਾ ਪੈਦਾ ਕੀਤਾ ਹੋਇਆ, ਇਹ ਸਾਰਾ ਸੰਸਾਰ ਹੀ ਗੁਰੂ ਦੇ ਦਰਸ਼ਨ ਕਰ ਰਿਹਾ, ਗੁਰੂ ਨੂੰ ਵੇਖ ਰਿਹਾ ਹੈ। ਪਰ ਸਤਿਗੁਰੂ ਕਹਿੰਦੇ ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਤੱਕ ਸਾਡੇ ਜੀਵਨ ਦਾ ਆਧਾਰ ਸ਼ਬਦ ਦੀ ਵਿਚਾਰ ਨਹੀਂ ਬਣਦਾ, ਸਾਡਾ ਜੀਵਨ ਪ੍ਰੈਕਟੀਕਲੀ ਸ਼ਬਦ ਦੀ ਵਿਚਾਰ ਦੇ ਦੁਆਰਾ ਨਹੀਂ ਢਲਦਾ, ਉਨਾ ਚਿਰ ਤੱਕ ਗੁਰੂ ਜੀ ਦੇ ਦਰਸ਼ਨ ਵੀ ਸਾਡੇ ਕੰਮ ਨਹੀਂ, ਕਿਉਂਕਿ ਔਰੰਗਜ਼ੇਬ ਨੇ ਵੀ ਦਸਮ ਪਿਤਾ ਦੇ ਦਰਸ਼ਨ ਕੀਤੇ ਸੀ। ਭਾਈ, ਮੰਨ ਲਓ ਜਦੋਂ ਅਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੀਵਨ ਵਾਚਦੇ ਹਾਂ ਤਾਂ ਸੱਜਣ ਠੱਗ ਜੀ ਦਾ ਸਾਨੂੰ ਜ਼ਿਕਰ ਮਿਲਦਾ ਏ। ਸੱਜਣ ਜੀ ਨੇ ਜਦੋਂ ਇਹਨਾਂ ਨੇਤਰਾਂ ਦੇ ਨਾਲ ਤਾਂ ਦਰਸ਼ਨ ਕਰ ਲਏ ਹੈ, ਤਾਂ ਉਹਨਾਂ ਦੇ ਜੀਵਨ ਦੇ ਵਿੱਚ ਤਬਦੀਲੀ ਉਦੋਂ ਆਉਂਦੀ ਹੈ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹਨਾਂ ਨੂੰ ਸ਼ਬਦ ਦੇ ਨਾਲ ਜੋੜਦੇ ਤੇ ਆਖਦੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਫਿਰ ਸੱਜਣ ਵੀ ਗੁਰੂ ਜੀ ਦੇ ਸ਼ਬਦ ਦੇ ਦੁਆਰਾ ਗੁਰੂ ਦੇ ਸਿਧਾਂਤ ਨੂੰ ਸਮਝਦਾ ਹੈ, ਸ਼ਬਦ ਨੂੰ ਵਿਚਾਰਦਾ ਹੈ। ਤੇ ਫਿਰ ਇੱਕ ਸੱਜਣ ਠੱਗ ਜਿਹੜਾ ਹੈ ਉਹ ਸੱਜਣ ਪ੍ਰਚਾਰਕ ਬਣ ਜਾਂਦਾ, ਸਿੱਖੀ ਦਾ ਪ੍ਰਚਾਰ ਆਰੰਭ ਕਰ ਦਿੰਦਾ, ਜਿੱਥੇ ਲੋਕਾਂ ਦਾ ਘਾਣ ਕਰਦਾ, ਲੋਕਾਂ ਤੋਂ ਸਵਾਲ ਜਵਾਬ ਸਾਰਾ ਕੁਝ ਲੁੱਟ ਲੈਂਦਾ ਹੈ, ਇੱਥੋਂ ਤੱਕ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਉੱਥੇ ਹੀ ਉਹ ਧਰਮਸ਼ਾਲਾ ਬਣਾ ਲੈਂਦਾ ਹੈ, ਉੱਥੇ ਸ਼ਾਮ ਸਵੇਰੇ ਸਤਸੰਗਤ ਜੁੜਨ ਲੱਗ ਪੈਂਦੀ ਹੈ। ਇਹ ਸ਼ਬਦ ਦਾ ਕਮਾਲ ਹੈ ਪਿਆਰਿਓ। ਇਸ ਕਰਕੇ ਅਸੀਂ ਵੀ ਪਾਵਨ ਸ਼ਬਦ ਦੇ ਦੁਆਰਾ ਹੀ ਗੁਰੂ ਜੀ ਦੇ ਦਰਸ਼ਨ ਕਰਨ ਦੀ, ਗੁਰੂ ਜੀ ਤੋਂ ਸਿਧਾਂਤ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਿਆ ਕਰੀਏ, ਤਾਂ ਸਾਡਾ ਹਰ ਇੱਕ